ਪਹਿਲਾਂ ਵੀ ਇਹਨੇ ਗਾਲਾਂ ਖਾਧੀਆਂ ਫੇਰ ਚਪੇੜਾ ਖਾਧਿਆ ਹੁਣ ਪਤਾ ਨਹੀਂ ਕੀ ਭਾਲਦੀ ਐ ਤੇ ਇਹਨੂੰ ਆਦਤਾਂ ਪਸੂੜੀ ਪਾਉਣ ਦੀ ਤੇ ਅੱਗ ਲਾਉਣ ਦੀ ਸਾਰੇ ਜਾਣਦੇ ਹੋ ਕੰਗੜਾ ਨੌਤ ਬਾਰੇ ਪਰ ਮੈਂ ਕਹਣਾ ਵੀ ਅੱਜ ਇਹਦੇ ਨਾਲ ਕੁੱਤੇ ਖਾਣੀ ਕਰਨੀ ਆ ਤੇ ਤੁਸੀਂ ਸਾਰਿਆਂ ਨੇ ਸਾਥ ਦੇਣਾ ਪਰ ਮੈਂ ਕਹਣਾ ਵੀ ਜਿਹੜੇ ਅੱਗ ਲਾਉਣ ਨੂੰ ਫਿਰਦੇ ਆ ਨਾ ਇਹ ਕੰਗੜਾ ਨੌਤ ਆਰਕੀਆਂ ਉਹ ਅੱਗ ਅਸੀਂ ਲੱਗਣ ਨਹੀਂ ਦੇਣੀ ਪੰਜਾਬ ਨੂੰ ਉਹਦੇ ਵਾਸਤੇ ਸਾਡੀ ਕੀ ਆ ਸਮਝ ਨੂੰ ਅਸੀਂ ਕੀ ਆ ਵਰਤਨਾ ਵੀ ਜ਼ਰੂਰੀ ਆ ਤੇ ਇਹਨਾਂ ਗੱਲਾਂ ਨੂੰ ਅੱਗੇ ਤੋਰਨਾ ਵੀ ਜ਼ਰੂਰੀ ਆ ਜੇ ਸਹੀ ਲੱਗੇ ਤਾਂ ਅੱਗੇ ਸਾਂਝੀ ਜ਼ਰੂਰ ਕਰ ਦਿਓ ਕਿਉਂਕਿ ਅਗਲੇ ਕੀ ਅੱਗ ਲਾਉਣ ਦੀ ਤਿਆਰੀ ਕਰਕੇ ਆਏ ਆ ਅੱਜ ਦਾ ਟ੍ਰੇਲਰ ਜਾਰੀ ਹੋਇਆ ਤੇ ਫਿਰ ਮ제 ਬਾਕੀ ਆ ਤੇ ਟ੍ਰੇਲਰ ਦੇ ਵਿੱਚ ਜਿਹੜਾ ਸਾਡਾ ਕਿਰਦਾਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਜਿਹੜਾ ਉਹ ਦਿਖਾਉਣਾ ਜਾ ਰਹੀ ਆ ਉਹਦੇ ਤੇ ਸਵਾਲ ਕਰੂ ਤੇ ਸਭ ਤੋਂ ਪਹਿਲਾਂ ਕੰਗਨਰ ਨੌ ਤੁਨ ਇੱਕ ਗੱਲ ਕਹਿਣਾ ਇਹੀ ਕਿ ਜਿਨ੍ਹਾਂ ਨੂੰ ਤੂੰ ਨਫ਼ਰਤ ਕਰਦੀ ਆ ਨਾ ਜੇ ਕਿਤੇ ਇਹਨਾਂ ਦੇ ਵੱਡੇ-ਵੱਡੇ ਨੇ ਨਾਂ ਹੁੰਦੇ ਤਾਂ ਮੈਂ ਕਹਣਾ ਵੀ ਤੂੰ ਵੀ ਅਜੇ ਨਾ ਘੁਰਕੇ ਤੇ ਹੋਣਾ ਸੀ ਅਸੀਂ ਸਾਰੇ ਜਾਣਦੇ ਆ ਗੁਰੂ ਤੇਗ ਬਹਾਦਰ ਜੀ ਮੱਗ ਪਾਤਸ਼ਾਹ ਜੀ ਉਹ ਸ਼ਹਾਦਤ ਦਿੱਤੀ ਆ ਨਾ ਅਮਰੀਕਾ ਜੇ ਨਾ ਤਾਂ ਇਹਦਾ ਸਾਰਾ ਮੁਲਕ ਅਜਿਹੀ ਹੈ ਸਾਡਾ ਮੁਸਲਮਾਨ ਦੇਸ਼ ਹੋਣਾ ਸੀ ਮੁਸਲਮ ਕੰਟਰੀ ਹੋਣਾ ਸੀ ਤੇ ਮੈਂ ਕਹਣਾ ਵੀ ਉਹਨਾਂ ਲੋਕਾਂ ਨਾਲ ਜਿਹੜੀ ਤੂੰ ਨਫ਼ਰਤ ਪਾ ਲਈ ਬੈਠੀ ਆ ਤੇ ਉਹਨਾਂ ਤੋਂ ਕੁੱਤੇ ਖਾਣੀ ਕਰਾਉਣੀ ਆ ਨਾ ਇਹਦੇ ਇਤਿਹਾਸ ਬਾਰੇ ਤੂੰ ਸ਼ਾਇਦ ਚੰਗੀ ਤਰ੍ਹਾਂ ਜੇ ਜਾਣਿਆ ਨਹੀਂ ਤੇ ਜਿਹਦਾ کردار ਨਿਭਾ ਰਹੀ ਆ ਉਹ ਵੀ ਕੀ ਆ ਪਹਿਲਾਂ ਪੰਗਾ ਲੈ ਕੇ ਦੇਖ ਲਿਆ ਸੀ ਉਹਨੇ ਤੇ ਮੈਂ ਕਹਣਾ ਵੀ ਇਦੋਂ ਬਾਅਦ ਤੇਰੇ ਨਾਲ ਜਿਹੜੀ ਮਾਰੇ ਹੈਗੇ ਆ ਲੋਕਾਂ ਦਾ ਰੋਸ ਆ ਨਾ ਉਹਦਾ ਕੀ ਆ ਤੈਨੂੰ ਭੁਗਤਣਾ ਪੈਣਾ ਪਹਿਲਾਂ ਵੀ ਤੂੰ ਭੁਗਤਿਆ ਫਿਰ ਮਾਫੀ ਮੰਗਣ ਲੱਗੀ ਵੀ ਮਿੰਟ ਮਾਰਦੀ ਆ ਤੇ ਬਾਅਦ ਦੇ ਵਿੱਚ ਜਿਹੜੀਆਂ ਗੱਲਾਂ ਕਰਦੀ ਆ ਪਾਸੇ ਜਾ ਕੇ ਠੀਕ ਹੈ ਨਾ ਜਿਵੇਂ ਵੀ ਸ਼ੁਰੂ ਸ਼ੁਰੂ ਤੋਂ ਆਦਤ ਆ ਪਹਿਲੀ ਗੱਲ ਦਾ ਬੀਜੇਪੀ ਵਾਲਿਆਂ ਨੂੰ ਵੜਾ ਮੋਟਾ ਸੋਚਣਾ ਚਾਹੀਦਾ ਕਿਉਂਕਿ ਕਿਰਦਾਰ ਬੀਜੇਪੀ ਵੀ ਛੱਡ ਗਈ ਪਹਿਲਾਂ ਬੀਜੇਪੀ ਦੇ ਵਿੱਚ ਵੀ ਕੁਝ ਨਾ ਕੁਝ ਕਿਰਦਾਰ ਸੀਗੇ ਕਿਰਦਾਰ ਵਾਲੇ ਲੋਕ ਸੀ ਜਿਨ੍ਹਾਂ ਦਾ ਪਿਛੋਕੜ ਕੁਝ ਹੁੰਦਾ ਸੀ ਤੇ ਤੁਸੀਂ ਜਿਹੜਾ ਬੰਦਾ ਕਿ ਮੂੰਹੇ ਨਾਂ ਰੱਖੀਏ ਦਾ ਪਿਛੋਕੜ ਕੀ ਆ ਤੇ ਕਿਰਦਾਰ ਕੀ ਆ ਇਹ ਹੀ ਦੱਸ ਦਿਓ ਆਪ ਕੀ ਦਾਲ ਦੇ ਵਿੱਚ ਨਹੀਂ ਆਪ ਸਾਰਾ ਮੰਨਿਆ ਦੀ ਜਿਹੜਾ ਪੀਲੇ ਟਾਈਮ ਦੇ ਵਿੱਚ ਨਾ 16 ਸਾਲ ਤੋਂ ਬਾਅਦ ਜਿਹੜਾ ਇਹਦਾ ਕਿਰਦਾਰ ਰਿਹਾ ਕੀ ਕੁਛ ਕੀਤਾ ਹੋਇਆ ਬੇਸ਼ੱਕ ਅਜੇ ਐਮਪ ਪਰ ਕਿਰਦਾਰ ਕੀਆ ਬੰਦੇ ਦਾ ਸਾਥ ਨਾ ਮਾ ਕੇ ਪਿੱਛਾ ਛੱਡਦਾ ਨਹੀਂ ਤੇਰਾ ਕਿਰਦਾਰ ਕਹੇ ਜਾ ਰਿਹਾ ਇਹਦਾ ਉਹ ਸਾਰੇ ਅਸੀਂ ਖਿੱਤਰ ਜਾਣਦੇ ਆ ਤੇ ਤੁਸੀਂ ਜੇ ਜਾਣਦੇ ਹੋ ਤਾਂ ਕੀ ਅੱਜ ਇਸ ਗੱਲ ਤੇ ਕਮੈਂਟ ਜ਼ਰੂਰ ਕਰਦੇ ਹੋ ਤੇ ਜੇ ਉਹਦੀ ਵਿਰੋਧਤਾ ਕਰਦੇ ਹੋ ਤੇ ਇਹਨਾਂ ਕਰ ਨਾਲ ਸਹਿਮਤ ਹੋ ਤਾਂ ਸ਼ੇਅਰ ਕਰਿਓ ਨਹੀਂ ਬੇਸ਼ੱਕ ਰਹਿਣ ਦਿਓ ਕਿਉਂਕਿ ਐਮਰਜੈਂਸੀ ਜਿਹੜੀ ਨਵੀਂ ਫਿਲਮ ਆਂਦੀ ਜਾ ਰਹੀ ਹੈ ਜਿਹਦੀ ਪ੍ਰੋਡਿਊਸਰ ਵੀ ਹੈ ਟਰੈਕਟਰ ਵੀ ਇਹ ਹੀ ਆ ਪਹਿਲੀ ਗੱਲ ਤਾਂ ਉਹ ਜਿਹੜੇ ਦੇਖਣ ਨਹੀਂ ਜਾਣਾ ਦੂਜੀ ਗੱਲ ਐਮਰਜੈਂਸੀ ਦੇ ਵਿੱਚ ਸਾਡਾ ਜਿਹੜਾ ਅਸਰ ਰੋਲ ਆ ਉਹਦੇ ਬਾਰੇ ਵਿਚਾਰ ਚਰਚਾ ਕਰਨੀ ਸਾਡਾ ਹਰ ਹੁਣ ਫਰਜ਼ਮੰਦ ਦਾ ਦੱਸਣਾ ਪਊਗਾ ਕਿਉਂਕਿ ਐਮਰਜੈਂਸੀ ਦਾ ਸਭ ਤੋਂ ਵੱਡਾ ਜਿਹੜਾ ਖਮਿਆਜਾ ਉਹ ਅਸੀਂ ਭੁਗਤਿਆ ਪੰਜਾਬੀਆਂ ਨੇ ਭੁਗਤਿਆ ਖਾਸ ਤੌਰ ਤੇ ਸਾਡੇ ਕਿ ਸਿੱਖਾਂ ਨੇ ਭੁਗਤਿਆ ਤੇ ਹੋਇਆ ਕੀ ਸੀ ਜੇ ਐਮਰਜੈਂਸੀ 75 ਦੀ ਨਾ ਹੁੰਦੀ ਜਿਹਦੇ ਤੇ ਫਿਲਮ ਬਣੀ ਹੈ ਨਾ ਤਾਂ ਫਿਰ 84 ਨਹੀਂ ਹੋਣਾ ਸੀ ਇਹਦੇ ਥੋੜਾ ਜਿਹਾ ਕੀ ਹਿੱਸਾ ਅਧ ਖਾਇਆ ਕਿਉਂਕਿ ਐਮਰਜੈਂਸੀ ਦਾ 75 ਤੋਂ 77 ਤੱਕ ਰਹੀ ਆ ਪਰ ਇਹ ਜਿਹੜੇ ਟ੍ਰੇਲਰ ਦੇ ਵਿੱਚ ਅਖੀਰ ਦੇ ਵਿੱਚ ਜਿਹੜਾ ਨੇ ਪਾਰਟ ਪਾਇਆ ਨੋ ਲਗਭਗ ਸਾਡੇ ਜਗਮਣ ਨੂੰ ਚੇੜਨ ਵਾਲੀ ਗੱਲ ਆ ਉਹ ਜਿਹੜੀ ਕਹਿ ਰਹੀ ਹੈ ਤੇ ਜਿੱਧਰ ਨੂੰ ਗੱਲ ਜਾ ਰਹੀ ਆ ਉਧਰੋਂ ਗੱਲ ਜਾਣ ਤੋਂ ਰੋਕਣੀ ਆ ਕਿਉਂਕਿ ਇਹ ਸਾਡਾ ਅਖਸ਼ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਆ ਉਹਦੇ ਵਿੱਚ ਕੀ ਆ ਇੱਕ ਸਾਡੇ ਸੰਤਾਂ ਨੂੰ ਕੀ ਆ ਮੇਰੇ ਖਿਆਲ ਤੋਂ ਉਹਨਾਂ ਦੀ ਵਿਚ ਪੁਛਿਆ ਨੂੰ ਬਣਾ ਕੇ ਇੱਕ ਬਕੀਆ ਡਾਇਲੋਗ ਬੋਲਿਆ ਗਿਆ ਉਹ ਡਾਇਲੋਗ ਦੇ ਵਿੱਚ ਕਿਹਾ ਕੀ ਜਾ ਰਿਹਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਸਤਾਨ ਇਹ ਗੱਲ ਸੰਤਾਂ ਦੀ ਨਹੀਂ ਸੀਗੀ ਤੇ ਜਿਹੜੀ ਗੱਲ ਸਾਡੇ ਵਿੱਚ ਥੋਪੀ ਜਾ ਰਹੀ ਆ ਅੱਤਵਾਦੀ ਤੇ ਵੱਖਵਾਦੀ ਜਿਹੜੇ ਸ਼ੁਰੂ ਤੋਂ ਸਾਨੂੰ ਵੋਟ ਤੋਂ ਬਣਾਇਆ ਜਾ ਰਿਹਾ ਠੀਕ ਹੈ ਤੇ ਇਸ ਫਿਲਮ ਦੇ ਜਰੀਏ ਸਾਡੇ ਕਿਰਦਾਰ ਨੂੰ ਜਿਹੜਾ ਕੀ ਹੈ ਜਿਹੜੇ ਪੜ੍ਹਣਾ ਸ਼ੁਰੂ ਕੀਤਾ ਤਾਂ ਮੈਂ ਸਾਰਾ ਕਿਰਦਾਰ ਦੱਸ ਦਿਆਂ ਪਹਿਲਾਂ ਕਿਉਂਕਿ ਐਮਰਜੈਂਸੀ ਜਿਹੜੀ ਲੱਗੀ ਸੀ ਇੰਦਰਾ ਗਾਂਧੀ ਨੇ ਨਾ ਉਸੇ ਦੇ ਵਿਰੋਧ ਦੇ ਵਿੱਚ ਸਭ ਤੋਂ ਵੱਧ ਜੇ ਗ੍ਰਿਫਤਾਰੀਆਂ ਦਿੱਤੀਆਂ ਸੀ ਤਾਂ ਉਹ ਕੀ ਹੈ ਪੰਜਾਬੀਆਂ ਨੇ ਦਿੱਤੀਆਂ ਸੀ ਖਾਸ ਤੌਰ ਤੇ ਸਿੱਖਾਂ ਨੇ ਦਿੱਤੀਆਂ ਸੀ ਤੇ ਅਕਾਲੀ ਦਰਲੇ ਨੇ ਦਿੱਤੀਆਂ ਸੀ ਵੀ ਬੰਨਣਾ ਕੋ 1,40,000 ਦੇ ਵਿੱਚੋਂ 44,000 ਗ੍ਰਿਫਤਾਰੀਆਂ ਕੱਲੇ ਪੰਜਾਬੀਆਂ ਦੀਆਂ ਹੋngੀਆਂ ਸੀ ਉਸ ਦੌਰ ਦੇ ਵਿੱਚ ਜਦੋਂ ਸਾਰਾ ਮੁਲਕ ਕੀ ਹੈ ਖੰਡਾਂ 'ਚ ਵੜ ਗਿਆ ਸੀ ਕੋਈ ਨਿਕਲਦਾ ਨਹੀਂ ਸੀ ਤੇ ਉਦੋਂ ਕੀ ਹੈ ਜਿਹਦੇ ਜਿੱਥੂ ਕੜਛੀ ਵੜੀ ਫਿਰਦੀਆਂ ਹਨਾ ਮੋਦੀ ਮੈਂ ਕਹਿਣਾ ਉਹ ਵੀ ਕੀ ਆ ਕਾਲੀ ਜਣਕ ਦੇ ਪੱਗ ਬਨ ਕੇ ਜਿਹੜੀ ਫੋਟੋ ਅੱਜ ਕੱਲ ਉਹਦੀ ਕੀ ਆ ਪ੍ਰਚਲਿਤ ਕੀ ਆ ਸੋਸ਼ਲ ਮੀਡੀਆ ਤੇ ਵੇਖੀ ਆ ਉਹ ਮੋਦੀ ਉਹਦਾ ਕਾਲੀ ਜਣਕ ਤੇ ਪੱਗ ਬਨ ਕੇ ਆਉਦੇ ਆ ਆਪਣ ਨੂੰ ਬਚਾਉਂਦਾ ਰਿਹਾ ਉਹੀ ਸਿੱਖਾਂ ਦੀ ਵੇਸ਼ ਭੋਜਾ ਦੇ ਵਿੱਚ ਆ ਕੇ ਜਿਨ੍ਹਾਂ ਨੂੰ ਉਹ ਨਫ਼ਰਤ ਕਰਦੀਆਂ ਤੇ ਮੈਂ ਕੱਗਨਾਰ ਨੌਤ ਨੂੰ ਇੱਕੋ ਹੀ ਗੱਲ ਕਹਿਣਾ ਕਿ ਬੇਸ਼ੱਕ ਤੈਨੂੰ ਸੈਂਸਰ ਤੋਂ ਕੀ ਆ ਪ੍ਰਵਾਨਗੀ ਮਿਲ ਗਈ ਕਿਉਂਕਿ ਸੈਂਸਰ ਵੀ ਕਿਤੇ ਨਾ ਕਿਤੇ ਇਹਨਾਂ ਦੇ ਹੱਥਾਂ 'ਚ ਖੇਡਦਾ ਤੇ ਸੈਂਸਰ ਨੇ ਕੀ ਆ ਮੈਂ ਕਿਹਾ ਜਿਸ ਵਾਰ ਤੇ ਖਾਲੜੇ ਦੀ ਫਿਲਮ ਦੇ 84 ਕੱਟ ਲਾਤੇ ਜਿਹਦੇ ਵਿੱਚ ਸਾਡਾ ਇੱਕ ਹਿਊਮਨ ਰਾਈਟਸ ਐਕਟੀ ਲੜਦਾ ਸੀ ਸਿੱਖ ਵਿੱਚ ਪੂਜਾ ਦੇ ਵਿੱਚ ਲੜਦਾ ਸੀ ਉਹਦੇ ਤੇ 84 ਘਟ ਲੱਗਦੇ ਆ ਤੇ ਇਸ ਫਿਲਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦਾ ਕਿ ਕੋਈ ਨਾ ਕੋਈ ਇੱਕ ਕਮੇਟੀ ਬਣਾ ਕੇ ਜਿਹਦੇ ਵਿੱਚ ਬਕਾਇਦਾ ਕਿ ਐਂਜੀਪੀਸੀ ਦੇ ਵੀ ਕੁਝ ਬੰਦੇ ਚੰਗੀ ਸੋਚ ਵਾਲੇ ਬੰਦੇ ਲਾਏ ਜਾਣ ਕੋਈ ਹੋਰ ਬੁੱਧੀਜੀਵੀ ਲੈ ਜਾਣ ਚਾਕੇ ਫਿਰ ਬਰਡਸਟੀ ਤੋਂ ਪੰਜਾਬ ਦੀ ਤੋਂ ਲੈ ਕੇ ਉਹਨਾਂ ਦੇ ਇੱਕ ਮੀਟਿੰਗ ਕੀ ਪੈਨਲ ਬਣਾ ਕੇ ਘੱਟ ਤੋਂ ਘੱਟ ਪ੍ਰੀਮੀਅਰ ਦੇਖ ਲਿਓ ਕਿਉਂਕਿ ਇਹ ਫਿਲਮ ਨੇ ਇਸ ਫਿਲਮ ਨੇ ਪੰਜਾਬ ਦੇ ਵਿੱਚ ਅੱਗ ਲਾ ਜਮੀ ਲਾਉਣੀ ਹੈ ਦੇ ਸੱਕ ਤੋਂ ਬਚਾਉਣਾ ਜ਼ਿੰਮੇਵਾਰੀ ਤੁਹਾਡੀ ਵੱਢੀ ਆ ਮੁੱਖ ਮੰਤਰੀ ਸਾਹਿਬ। ਦਿਸ ਐ ਜੀ ਪੀ ਸੀ ਦੀ ਵੀ ਵੱਢੀ ਆ ਤੇ ਖਾਸ ਤੌਰ ਤੇ ਮੈਂ ਗੱਲ ਕਰਦਾ ਕਿ ਕਾਂਗਰਸੀਆਂ ਦੀ ਵੀ ਬਾੜੀ ਮੋਟੀ ਕੀ ਆ ਸ਼ਰਮ ਚਾਹੀਦੀ ਇਹਨਾਂ ਨੂੰ ਵੀ ਕੁਝ ਨਾ ਕੁਝ ਬੋਲਣਾ ਪੂ ਹੁਣ। ਮੈਂ ਕਿਹਾ ਸਭ ਤੋਂ ਵੱਧ ਮੈਂ ਕੀ ਆ ਜਦੋਂ ਨਫਰਤ ਇਹਨੂੰ ਕਿਉਂ ਕਰਦੇ ਆ ਰਾਜਾ ਬੜੇ ਨੇ ਕਿਦੋਂ ਪਾਉਂਦੇ ਨੇ ਇੰਦਰਾ ਗਾਂਧੀ ਦੀ ਟੀ-ਸ਼ਰਟ ਸਭ ਤੋਂ ਵੱਧ ਆਗੋਦੋਂ ਲੱਗਦੀ ਆ। ਕਿਉਂਕਿ ਨਫਰਤ ਇੰਦਰਾ ਗਾਂਧੀ ਨਾਲ ਆ ਪਾਰਟੀਆਂ ਕੋਈ ਮਾਰ ਜਣੇ ਉਧਰ ਲੋਕ ਮਾਰੇ ਚੰਗੇ ਹੁੰਦੇ ਆ ਤੇ ਇੰਦਰਾ ਗਾਂਧੀ ਨੇ ਜਿਹੜਾ ਅਕਾਲ ਤੱਕ ਸਾਡਾ ਢਾਇਆ ਸੀ ਠੀਕ ਆ ਨਾ ਉਹਦਾ ਉਰੇ 75 ਦੀ ਐਮਰਜੈਂਸੀ ਜਿਹੜੀ ਲਾਈਜ਼ੂ ਚ ਸਿੱਖਾਂ ਨੇ ਜਿਹੜਾ ਵਿਰੋਧ ਕੀਤਾ ਸੀ ਉਸੇ ਦੀ ਕਿੜਕੱਡੀ ਗਈ ਆ ਉਹ ਤੇ ਮੈਂ ਇੱਕ ਗੱਲ ਕਹਿਣਾ ਉਹਦੇ ਵਿੱਚ ਇਸ ਫਿਲਮ ਵਿੱਚ ਬੇਸ਼ੱਕ ਟਰਾਲਪਰੀ ਬਾਜਪਾਈ ਦਾ ਕਿਰਦਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਇੰਦਰਾ ਗਾਂਧੀ ਦੇ ਡਾਇਲੌਗ ਚ ਸਪੱਸ਼ਟ ਹੁੰਦਾ ਕਿ ਉਹਦਾ ਕਿਰਦਾਰ ਨੂੰ ਵੜਾਇਆ ਗਿਆ ਪਰ ਮੈਂ ਕਹਣਾ ਲਾਲ ਕ੍ਰਿਸ਼ਨਾ ਢਵਾਨੀ ਬਾਰੇ ਵੀ ਗੱਲ ਜ਼ਰੂਰ ਕਰਨੀ ਕਿਉਂਕਿ ਢਵਾਨੀ ਨੇ ਆਪਣੀ ਕਿਤਾਬ ਦੇ ਵਿੱਚ ਕਲੀਅਰ ਕਟ ਲਿਖਿਆ ਕਿ ਅਟੈਕ ਦੀ ਅਸੀਂ ਕਰਵਾਇਆ ਸੀ 84 ਵਾਲਾ ਮੈਂ ਕਹਣਾ ਸਾਰੀਆਂ ਗੱਲਾਂ ਜੇ ਸਾਫ਼ ਹੋ ਜਾਣ ਬੜਾ ਵਧੀਆ ਦੋਸਤੋ ਮੌਕਾ ਮਿਲਿਆ ਮੈਂ ਸਾਰਿਆਂ ਨੂੰ ਅੱਥਬੰਨ ਕੇ ਬੇਨਤੀ ਕਰਦਾ ਕਿ ਐਮਰਜੈਂਸੀ ਦੇ ਚੰਗੇ ਜਿਹੜੇ ਸਕਾਲਰ ਲੋਕ ਨੇ ਉਹਨਾਂ ਨੂੰ ਸੁਣ ਜ਼ਰੂਰ ਲਿਓ ਤੇ ਨਾਲ ਨਾਲ ਸਾਰੀ ਕੀਆ ਸੀਕੁਐਂਸ ਹੈ ਕੀਆ ਰਿਵਾਈਜ਼ ਕਰਕੇ ਸਮਝ ਲਿਓ ਕਿ ਹੋਇਆ ਕੀ ਸੀ ਐਮਰਜੈਂਸੀ ਦਾ ਵਿਰੋਧ ਕਰਨ ਦੇ ਬਦਲੇ ਵਿੱਚ ਮੁਲਕ ਦੀ ਸਾੜੀ ਦੀ ਐਮਰਜੈਂਸੀ ਦਾ ਵਿਰੋਧ ਕਰਨ ਪੰਜਾਬੀ ਤੇ ਕਾਹ ਤੱਕ ਟਟਾਇਆ ਜਾਵੇ ਸਾਡਾ ਇੱਕ ਰਾਮ ਮੰਦਰ ਤੇ ਯੋਧਿਆ ਦੇ ਵਿੱਚ ਜਿਹੜਾ ਮਸਲਾ ਖੜਾ ਹੁੰਦਾ ਉਹਦੇ ਤੇ ਅੱਜ ਤੱਕ ਸ਼ਾਂਤੀ ਨਹੀਂ ਹੋਈ ਤੇ ਸਾਡੇ 41 ਗਰੂਪ ਘਟਾ ਕੇ ਸਾਡੇ ਤੋਂ ਕੀ ਹੈ ਸ਼ਾਂਤੀ ਦੀ ਜਿਹੜੀ ਮਾ ਕੇ ਕਰ ਰਹੇ ਆ ਤੇ ਮੈਂ ਕਹਣਾ ਵੀ ਸਿੱਖਾਂ ਨੇ ਫੇਰ ਵੀ ਆਪਦੇ ਗੁਰੂ ਦਾ ਬਾਣਾ ਮੰਨ ਲਿਆ ਤੇ 83 ਜਿਹੜਾ ਸਾਡੇ ਨਾਲ ਹੋਇਆ ਅੱਜ ਮੈਂ ਕਹਣਾ ਵੀ ਇੱਕ ਤੀਕਾ ਦੁਕਾ ਘਟਨਾ ਵਾਪਰਦੀ ਆ ਆਈਡੀਆ ਲੈਵਲ ਤੇ ਜਿਹੜਾ ਕੁਝ ਹੋਇਆ ਨਾ ਹੁਣ ਅਸੀਂ ਸਾਰਿਆਂ ਨੇ ਦੇਖਿਆ ਇੱਕ ਲੜਕੀ ਦਾ ਬਲਾਤਕਾਰ ਹੁੰਦਾ ਕਲਕੱਤੇ ਦੇ ਵਿੱਚ ਸਾਰਾ ਮੁਲਕ ਅੱਜ ਕੀ ਆ ਖੂਨ ਦੇ ਹੰਝੂ ਰੋ ਰਿਆ ਲੋਕ ਕੀ ਆ ਮੈਂ ਕਰ ਰਹੇ ਤੇ ਕਰਨਾ ਬਣਦਾ ਸੰਵੇਦਨਸ਼ੀਲ ਮੁੱਦਾ ਸਾਰਿਆਂ ਨੂੰ ਠੀਕ ਹੈ ਇਸੇ ਕਰਕੇ ਮੈਂ ਗੱਲ ਕਰਦਾ ਉਦੋਂ ਦਾ ਸਾਰਿਆਂ ਦੇ ਸੈਂਟੀਮੈਂਟ ਜਾਗਦੇ ਆ ਚੰਗੀ ਗੱਲ ਆ ਪਰ ਮੈਂ ਕਹਣਾ ਇਹੀ ਐਮਰਜੈਂਸੀ ਦਾ ਦੁਖਾਦ 84 ਦੇ ਵਿੱਚ ਜਿਹੜਾ ਸੀ ਭੋਗਿਆ ਸੀ ਤੇ ਦਿੱਲੀ 'ਚ ਫਿਰ ਕਤਲੇਆਮ ਹੁੰਦਾ ਇਸੇਂ ਦਰਾ ਗਾਂਧੀ ਦੇ ਮਰਡਰ ਤੋਂ ਬਾਅਦ ਤੇ ਉਹਦੇ ਵਿੱਚ ਕੀ ਹੋਇਆ ਸੀ ਉਹ ਅਸੀਂ ਸਾਰੇ ਬਿੱਤਰ ਜਾਣਦੇ ਆ ਗਰਦੀਪ ਕੌਰ ਦੀ ਜਵਾਨੀ ਕਦੇ ਕਹਾਣੀ ਸੁਣੋ ਜਿਹਨੂੰ ਤਿੰਨ ਪੁੱਤ ਜਿਹਦੇ ਸਾਹਮਣੇ ਤੇ ਘਰ ਵਾਲਾ ਮਾਰੇ ਗਏ ਤੇ ਆਪਦੇ ਪੁੱਤ ਦੇ ਸਾਹਮਣੇ 15 ਬੰਦੇ ਉਹਦਾ ਰੇਪ ਕਰਦੇ ਆ ਤੇ क्रੂ얼ਟੀ ਨਾਲ ਇਕ ਰੇਪ ਨਹੀਂ ਹੋਇਆ ਸੀ ਇਥੇ ਇਕ ਰੇਪ ਹੁੰਦਾ ਤੇ ਮੁਲਕਾ ਦੀ ਕੀ ਆ ਤਰਾ ਤਰਾ ਕਰੀ ਜਾਂਦਾ ਸਾਡੇ ਲੋਕਾਂ ਨਾਲ ਜਿਹੜਾ ਕੁਝ ਵਾਪਰਿਆ ਸੀ ਕਿਸੇ ਨੇ ਹਾ ਦਾ ਹਾਰਾ ਮਾਰਿਆ ਦਿੱਲੀ ਦੇ ਜੋਰ ਨਵੰਬਰ ਦੇ ਵਿੱਚ ਵਾਪਰਿਆ ਸੀ ਉਹ ਘਟਨਾਵਾਂ ਕੀ ਸਾਡੇ ਜਹਨ ਚੋਂ ਨਿਕਲਣ ਨੂੰ ਕਰੇਦਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਫਿਲਮ ਰਾਹੀਂ ਤੇ ਇਸੇ ਫਿਲਮ ਦੇ ਟ੍ਰੇਲਰ ਦੇ ਵਿੱਚ ਇੱਕ ਅੱਗੇ ਤੋਂ ਮੈਂ ਕਿ ਸਿੱਖ ਨੌਜਵਾਨ ਆ ਕੇ ਗੱਡੀ 'ਚ ਬੈਠੇ ਬੰਦੇ ਤੇ ਗੋਲਦਿਆਂ ਵੜਾਉਂਦੇ ਆ ਉਹ ਵੀ ਕੀ ਹੈ ਇੱਕ ਅਖ਼ ਸਾਡਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਉਹ ਹੋਣਾ ਨਹੀਂ ਇਹ ਗੱਲ ਯਾਦ ਰੱਖ ਲੈਣ ਵਾਲੇ ਕੰਗਣਾ ਰਣੌਤ ਤੇ ਇੱਕ ਤੀਰ ਦਾ ਦੋਸ਼ਕਾਰ ਲਾਉਣ ਦੀ ਕੋਸ਼ਿਸ਼ ਕਰਦੇ ਇੱਕ ਤਾਂ ਕਾਂਗਰਸ ਨੂੰ ਡੀਫੇਮ ਕਰਦੇ ਆ ਜੀ ਸਦਕੇ ਕਰੋ ਅਸੀਂ ਵੀ ਵਿਰੋਧੀ ਆ ਸਾਡੇ ਕਾਲ ਤੱਕ ਤੇ ਅਟੈਕ ਕਰਨ ਵਾਲੀ ਕਾਂਗਰਸ ਆ ਪਰ ਨਾਲ ਕੀ ਆ ਇਹ ਸਿੱਖਾਂ ਦੇ ਅੱਖ ਨੂੰ ਵੀ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਇਹਨਾਂ ਦੇ ਜਹਿਨਤ ਸ਼ਾਇਦ ਵਸਿਆ ਕਿ ਇਹਨਾਂ ਨੂੰ ਡੀਫੇਮ ਕਰਕੇ ਰਜੀਵ ਗਾਂਧੀ ਨੇ ਸਭ ਤੋਂ ਵੱਧ ਵੋਟਾਂ ਲਈਆਂ ਸੀ ਪਰ ਮੈਂ ਕਹਣਾ ਥੋੜਾ ਜਿਆ ਸਿੱਖਾਂ ਦਾ ਪਿਛੋਕੜ ਜਰੂਰ ਜਾਣ ਲਿਓ ਇੰਦਰਾ ਗਾਂਧੀ ਨਾਲ ਕੀ ਵਾਪਰਦਾ ਰਜੀਵ ਗਾਂਧੀ ਨਾਲ ਕੀ ਵਾਪਰਦਾ ਉਹ ਸਾਰੇ ਤੁਸੀਂ ਕੀ ਆ ਬਿਹਤਰ ਜਾਣਦੇ ਹੋ ਤੇ ਮੈਂ ਕਹਣਾ ਕਿ ਆਕਾਲ ਤੱਕ ਨੂੰ ਇਸੇ ਕਰਕੇ ਇੰਦਰਾ ਗਾਂਧੀ ਨੇ ਢਾਉਣ ਤੋਂ ਬਾਅਦ ਨਾਲ ਦੀਆਂ ਸਾਂਤਾ ਸੇ ਕਰਕੇ ਕੀ ਆ ਆਪਦੇ ਜਿਹੜੇ ਸੀਗੇ ਉਹਨਾਂ ਨੂੰ ਕਹਿ ਕੇ ਦਵਾਦਵ ਕਹਿੰਦੀ ਸੀ ਗੋਲੀਆਂ ਦੇ ਨਿਸ਼ਾਨ ਵੀ ਮਿਟਾ ਦਿਓ ਕਿਉਂਕਿ ਜਾਣਦੀ ਸੀ ਕਿ ਲੋਕਾਂ ਦੇ ਸੈਂਟੀਮੈਂਟਸ ਜੇ ਭੜਕ ਗਏ ਤੇ ਉਸੇ ਹਰਮੰਦਰ ਸਾਹਿਬ ਜਿਹੜੇ ਜਾ ਕੇ ਦੇਖਣ ਤੋਂ ਬਾਅਦ ਬਿਆਨ ਤੇ ਸਤਵੰਤ ਫਿਰ ਉਹ ਨੂੰ ਸੋਧਾ ਲਾਉਂਦੇ ਆ ਤੇ ਉਹ ਜਿਹੜੇ ਸਾਡੇ ਜਹੜ ਦੇ ਜ਼ਖਮ ਨੇ ਇਹਨਾਂ ਨੂੰ ਚੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਕਿਉਂਕਿ ਉਹਦੇ ਵਿੱਚ ਦੁਖੀ ਇਕੱਲੇ ਇਹ ਨਹੀਂ ਉਹਦੇ ਵਿੱਚ ਕਿਤੇ ਨਾ ਕਿਤੇ ਅੜਵਾਨੀ ਯਾਰਗੇ ਵੀ ਨਾਲ ਦੋਸ਼ੀ ਨੇ 84 ਕਰਾਉਣ ਦੇ ਵਿੱਚ ਤੇ 84 ਐਮਰਜੈਂਸੀ ਦਾ ਸਿੱਟਾ ਸੀ ਇਹ ਲਗਭਗ ਬਹੁਤ ਲੋਕ ਜਾਣਦੇ ਆ ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਬਾਰੇ ਸਮਝ ਬਣਾਉਣੀ ਜ਼ਰੂਰੀ ਆ ਤੇ ਜਿਹੜੀ ਐਮਰਜੈਂਸੀ ਦੇ ਵਿੱਚ ਬੇਜਾਕ ਹੋ ਨਸਲਕੁਸ਼ੀ ਹੋਈ ਆ 60 ਲੱਖ ਲੋਕਾਂ ਦੀ ਨਸਲਕੁਸ਼ੀ ਹੋਈ ਸੀ ਹਿਟਲਰ ਨੇ 4 ਲੱਖ ਲੋਕਾਂ ਦੀ ਨਸਲਕੁਸ਼ੀ ਕੀਤੀ ਜਿਹੜੀ ਅੱਜ ਤੱਕ ਲੋਕ ਉਹਨੂੰ ਕੰਡਮ ਕਰਦੇ ਆ ਤੇ 60 ਲੱਖ ਲੋਕਾਂ ਦੀ ਨਸਲਕੁਸ਼ੀ ਉਸ ਐਮਰਜੈਂਸੀ ਦੇ ਦੌਰ ਚ ਹੋਈ ਸੀ ਤੇ ਖਾਸ ਤੌਰ ਤੇ ਸਿੱਖਾਂ ਦੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਸਿੱਖਾਂ ਦੀ ਨਸਲ ਤੋਂ ਡਰਦੇ ਆ ਥੋੜੀ ਨਸਲ ਤੋਂ ਡਰਦੇ ਆ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਇਹ ਗੱਲ ਕਹਿਣਾ ਤੇ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਐਮਰਜੈਂਸੀ ਬੇਸ਼ੱਕ ਕੀ ਆ ਉਹਨੇ ਕੁਰਸੀ ਬਚਾਉਣ ਖਾਤਰ ਜਿਹੜਾ ਕੀ ਤਸ਼ੱਦਦ ਢਾਇਆ ਸੀ ਜਿਹੜਾ ਉਹਨੇ ਕੀ ਕੀਤਾ ਸੀ ਮੀਡੀਆ ਕੰਟਰੋਲ ਚ ਕਰ ਲਿਆ ਸੀ ਸੈਂਸਰ ਹੋ ਕੇ ਖਬਰਾਂ ਛਾਪਦੀਆਂ ਸੀ ਨੈਸ਼ਨਲ ਚੈਨਲ ਨਾਲ ਲਓ ਦੂਰਦਰਸ਼ਨ ਦੇ ਜੋ ਪ੍ਰਸਾਰਤ ਹੁੰਦਾ ਸੀ ਪੁੱਛੇ ਬਿਨਾਂ ਨਹੀਂ ਹੁੰਦਾ ਸੀ ਤੇ ਮੈਂ ਇੱਕ ਦੱਸ ਦਿੰਦਾ ਕਿ ਅੱਜ ਵੀ ਅਡਾਲਾਨੀ ਐਮਰਜੈਂਸੀ ਹੈ ਕਿਉਂਕਿ ਅੱਜ ਵੀ ਨੈਸ਼ਨਲ ਮੀਡੀਆ ਕੈਪਚਰ ਕੀਤਾ ਹੋਇਆ ਅੱਜ ਥੋੜੀ ਲਾਈਵ ਹੀ ਆ ਜਿਹੜੀ ਆ ਕੰਗਣਾ ਰੌਤ ਦੂਜੀ ਇਧਰਾ ਗਾਂਧੀ ਬਣਦੀ ਆ ਪਹਿਲੀ ਕੀ ਆ ਉਹ ਇਧਰਾ ਗਾਂਧੀ ਕਾਂਗਰਸ ਦੀ ਤੇ ਇਹ ਦੂਜੀ ਇਧਰਾ ਗਾਂਧੀ ਬੀਜੇਪੀ ਦੀ ਬਣਨਾ ਚਾਹੁੰਦੀ ਆ ਪਰ ਮੈਂ ਕਹਣਾ ਉਹਦਾ ਹਸ਼ਰ ਦੇਖ ਲੈ ਕੀ ਹੋਇਆ ਯਾਰ ਇਤੋਂ ਸਿੱਖਿਆ ਲੈ ਮਾੜੀ ਮੋਟੀ ਠੀਕ ਹੈ ਨਾ ਪਹਿਲਾਂ ਵਿੱਚ ਬਹੁਤ ਬਹੁਤ ਕੁਝ ਕੀਆ ਹੋਇਆ ਤੇ ਲੋਕਾਂ ਦੇ ਵਿੱਚ ਕੀ ਆ ਸਾਡੀ ਜਿਹੜੇ ਪੰਜਾਬੀਆਂ ਦੇ ਖਾਸ ਤੌਰ ਤੇ ਸਿੱਖਾਂ ਦੇ ਖੂਨ ਦੇ ਵਿੱਚ ਜਿਹੜਾ ਵਾਗ ਹੈਗਾ ਨਾ ਕਣੀਆ ਉਦੋਂ ਸਾਰੇ ਲੋਕ ਜਾਣਦੇ ਆ ਉਦੋਂ ਬਚ ਕੇ ਰਹਿਣਾ ਸਾਰਿਆਂ ਵਾਸਤੇ ਜ਼ਰੂਰੀ ਆ ਤੇ ਮੈਂ ਸਾਰਿਆਂ ਨੂੰ ਕਹਿਣਾ ਹਲੀਮੀ ਦੇ ਨਾਲ ਗੱਲ ਕਰਨੀ ਆ ਤੇ ਸੰਤਾਂ ਦੇ ਮੂੰਹ ਦੇ ਵਿੱਚੋਂ ਜਿਹੜਾ ਡਾਇਲੌਗ ਹਾਉਣ ਦੀ ਕੋਸ਼ਿਸ਼ ਕੀਤੀ ਗਈ ਆ ਟ੍ਰੇਲਰ 'ਚ ਲੱਗ ਰਿਹਾ ਜਿਵੇਂ ਠੀਕ ਹੈ ਤੇ ਉਹਦੇ ਵਿੱਚ ਕੀ ਆ ਨਾ ਤਾਂ ਉਸ ਦੌਰ ਦੇ ਵਿੱਚ ਮਾ ਕੇ ਸਾਡਾ ਕੋਈ ਵੱਖਵਾਦੀ ਅੱਤਵਾਦੀ ਹੋਣ ਦਾ ਸ਼ੌਕ ਸੀ ਤੇ ਨਾ ਹੀ ਅੱਜ ਸਾਡਾ ਕਿਸੇ ਦਾ ਵੀ ਹੈਗਾ ਸਾਰੇ ਲੋਕ ਜਿਹੜੇ ਹੈਗੇ ਆ ਅਮਨ ਹਕੂਕ ਤੇ ਸਾਡੇ ਦੀਆਂ ਸਾਰੇ ਲੋਕ ਭਾਈਵਾਲ ਹੈਗੇ ਆ ਤੇ ਚਾਹੁੰਦੇ ਆ ਸਾਡੇ ਦੇ ਧੱਕੇ ਨਾਲ ਤੌਹਤਾ ਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਮੈਂ ਸਾਰਿਆਂ ਨੂੰ ਕਹਿਣਾ ਕਿ ਅੱਜ ਐਮਰਜੈਂਸੀ ਬਾਰੇ ਜਾਣੇ ਨੂੰ ਜ਼ਰੂਰ ਪੜ੍ਹ ਲਿਖ ਜ਼ਰੂਰ ਲਿਓ ਉਹਦੇ ਬਾਰੇ ਤੇ ਚੰਗੇ ਸਕਾਲਰ ਲੋਕਾਂ ਤੋਂ ਸਮਝ ਕੇ ਤੇ 84 ਦਾ ਤੇ ਐਮਰਜੈਂਸੀ ਦਾ ਸਬੰਧ ਜੋੜ ਕੇ ਸਮਝਿਓ ਉਹਦੇ ਨਾਲ ਤੇ ਸਾਡੇ ਨਾਲ ਵਾਪਰਿਆ ਕੀ ਸੀ ਤੇ ਕੰਗਣਾ ਰਣੌਤ ਨੇ ਡੱਕਾ ਨਹੀਂ ਦਿਖਾਉਣਾ ਇਦੇ ਵਾਸਤੇ ਮੈਂ ਕਹਣਾ ਵੀ ਐਮਰਜੈਂਸੀ ਨੂੰ ਇੰਨਾ ਕੁ ਪ੍ਰਚਾਰ ਦਿਓ ਤੇ ਦੱਸ ਦਿਓ ਸਿੱਖਾਂ ਦਾ ਰੂਲ ਕੀ ਸੀ ਤਾਂ ਕਿ ਕੋਈ ਇਹਦੀ ਫਿਲਮ ਦੇਖਣ ਵੀ ਨਾ ਜਾਵੇ ਤੇ ਮੈਂ ਸਾਰਿਆਂ ਨੂੰ ਕਹਣਾ ਪਹਿਲਾਂ ਵੀ ਕੋਈ ਫਿਲਮ ਇਹਦੀ ਚੱਲ ਨਹੀਂ ਰਹੀ ਹੁਣੇ ਅੱਗ ਲਾਉਣ ਦੀ ਕੋਸ਼ਿਸ਼ ਆਪ ਦੀ ਫਿਲਮ ਡਾਇਰੈਕਟ ਵੀ ਆਪ ਕਰ ਲਈ ਹੈ ਪ੍ਰੋਡਿਊਸ ਵੀ ਆਪ ਕਰ ਲਈ ਹੈ ਤੇ ਦੇਖੇ ਵੀ ਇਕੱਲੇ ਇਸ ਗੱਲ ਤੇ ਮੋਰ ਜ਼ਰੂਰ ਲਾਓ ਜੇ ਸਹਿਮਤ ਹੈਗੇ ਹੋ ਤਾਂ ਵੀ ਇਸ ਗੱਲ ਨੂੰ ਅੱਗੇ ਚਲਾਇਓ ਜ਼ਰੂਰ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਤੇ ਬਾਕੀ ਜਸਵੰਤ ਖਾਲੜੇ ਦੀ ਮੱਕੀ ਤੇ ਫਿਲਮ ਤੇ ਵੀ ਲੱਗਦਾ ਕਸ਼ਮੀਰ ਫਾਇਰ ਸ਼ਰੇਆਮ ਚਲਾਈ ਜਾਂਦੀ ਆ ਉਸ ਤੋਂ ਬਿਨਾ ਨਾਤਾ ਸਾਡੇ ਲੋਕਾਂ ਦਾ ਅਜੇ ਭੁੱਲੇ ਆ ਤੇ ਕਿਵੇਂ ਸਾਡੇ 17000 ਦੇ ਕਰੀਬ ਅਫੀਸ਼ਲ 3350 ਕਹਿੰਦੇ ਆ 84 ਦੇ ਵਿੱਚ ਪਰ ਕੀ ਆ ਅਸਲੀਅਤ ਦੇ ਵਿੱਚ 17000 ਦੇ ਕਰੀਬ ਮੌਤਾ ਹੋਈਆਂ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਨੇ ਉਹ ਜ਼ਖਮ ਜਿਹੜੇ ਅਜੇ ਅੱਲੇ ਨਹੀਂ ਨਾ ਉਹ ਕੀ ਆ ਅਜੇ ਸੁਲਕ ਦੇ ਪਏ ਨੇ ਨਾ ਤਾਂ ਬਦਲਾ ਨੇ ਹੱਲ ਕੀਤਾ ਰੀਕੌਨਸਿਲੇਸ਼ਨ ਕਮਿਸ਼ਨ ਬਣਾ ਕੇ ਪਰ ਹੁਣ ਕੀ ਆ ਰੀਕੌਨਸਿਲੇਸ਼ਨ ਕਰਾਂਗੇ ਜ਼ਰੂਰ ਪਰ ਆਪਾਂ ਆਪ ਦੇ ਢੱਗ ਨਾਲ ਕਰਨੀ ਆ ਉਹਦੇ ਬਾਰੇ ਜਾਣੋ ਸਮਝੋ ਤੇ ਸ਼ੇਅਰ ਕਰੋ ਵੱਧ ਤੋਂ ਵੱਧ ਆਪਣੇ ਮੈਸੇਜਾਂ ਦੇ ਥਰੂ ਆਪਣੀਆਂ ਪੋਸਟਾਂ ਦੇ ਥਰੂ ਤੇ ਬਾਈਕਾਟ ਕਰੋ ਮੁਕੰਮਲ ਤੌਰ ਤੇ ਇਹ ਜੀ ਮੂਰਖਮਕ ਜਿਹੜੀ ਕੀ ਹੈ ਔਰਤ ਵੱਲੋਂ ਫਿਲਮ ਬਣਾਈ ਜਾ ਰਹੀ ਹੈ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਇਸ ਗੱਲ ਦੇ ਵਿੱਚ ਸਾਥ ਦੇ ਤੇ ਕਰਨ ਨੂੰ ਅੱਗੇ ਚਲਦੀ ਕਰਿਓ ਜੇ ਇਸ ਗੱਲ ਨਾਲ ਸਹਿਮਤ ਹੋ